ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ Vicky Malik ਨੇ ਬਟਾਲਾ ਤੋਂ। ਤੁਹਾਨੂੰ ਦੱਸ ਦਈਏ ਕਿ ਮੀਂਹ ਵਰਦੇ 'ਚ ਪੰਜਾਬ ਪੁਲਿਸ, ਬਟਾਲਾ ਪੁਲਿਸ ਨੇ ਬੋਲ ਦਿੱਤਾ ਧਾਵਾ। ਤੁਹਾਨੂੰ ਦੱਸ ਦਈਏ ਕਿ ਦੋ ਜਗ੍ਹਾ ਦੇ ਉੱਤੇ ਬਟਾਲਾ ਦੇ ਵਿੱਚ ਮੀਂਹ ਵਰਦੇ ਦੇ ਵਿੱਚ ਹੀ ਜਿਹੜਾ ਆ ਕਾਸੋ ਆਪਰੇਸ਼ਨ ਚਲਾਇਆ ਗਿਆ, ਜਿਹਦੇ ਵਿੱਚ ਉਹਨਾਂ ਨੇ ਬਹੁਤ ਸਾਰੇ ਨਸ਼ਾ ਤਸਕਰਾਂ ਦੇ ਘਰਾਂ ਨੂੰ ਸਾਣ ਮਾਰਿਆ। ਤੁਹਾਨੂੰ ਦੱਸ ਦਈਏ ਕਿ ਜਦੋਂ ਐਸਐਸਪੀ ਸੁਹੇਲ ਖਾਨ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਇੱਥੇ ਜਿਹੜੀ ਵੀ ਕਾਰਵਾਈ ਪਾਈ ਗਈ ਏ, ਇੱਥੇ ਅਸੀਂ ਕਈ ਥਾਵਾਂ ਤੋਂ ਜਿਹੜਾ ਆ ਉਹ ਹਜ਼ਾਰ ਦੇ ਕਰੀਬ ਪਰਚੇ ਕੱਟੇ ਤੇ ਕਈ ਪ੍ਰਾਪਰਟੀਆਂ ਜਿਹੜੀਆਂ ਕਿ ਕਰੋੜਾਂ ਦੀਆਂ ਸੀ ਉਹ ਫਰੀਜ਼ ਵੀ ਕੀਤੀਆਂ ਤੇ ਬਹੁਤ ਸਾਰੇ ਨਸ਼ਾ ਤਸਕਰ ਜਿਹੜੇ ਨੇ ਉਹ ਜੇਲ੍ਹ ਦੇ ਵਿੱਚ ਵੀ ਸੁੱਟੇ ਤੇ ਹੁਣ ਜਿਹੜਾ ਆ ਉਹ ਬਹੁਤ ਜ਼ਿਆਦਾ ਨਸ਼ਾ ਜਿਹੜਾ ਆ ਉਹ ਇਹਨਾਂ ਏਰੀਏ ਦੇ ਵਿੱਚੋਂ ਘਟ ਗਿਆ ਆ। ਪਰ ਜਿੱਥੇ ਵੀ ਸਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਗੁੰਜਾਇਸ਼ ਲੱਗਦੀ ਜਾਂ ਜਿੱਥੇ ਕਿਸੇ ਤਰ੍ਹਾਂ ਦਾ ਕੋਈ ਸ਼ੱਕ ਜਾਂ ਇਨਫੋਰਮੇਸ਼ਨ ਆਉਂਦੀ ਆ ਤਾਂ ਅਸੀਂ ਬਿਨਾਂ ਝਿਜਕੇ ਉੱਥੇ ਪਹੁੰਚ ਜਾਂਦੇ ਹਾਂ ਤੇ ਕਾਸੋ ਆਪਰੇਸ਼ਨ ਦੇ ਤਹਿਤ ਜਿਹੜੀ ਏ ਉਹ ਪੂਰੀ ਤਰ੍ਹਾਂ ਛਾਣਬੀਣ ਕੀਤੀ ਜਾਂਦੀ ਹੈ ਤੇ ਘਰਾਂ ਦੇ ਵਿੱਚ ਜਾ ਕੇ ਪੂਰੀ ਤਰ੍ਹਾਂ ਜਿਹੜਾ ਆ ਉੱਥੋਂ ਸਰਚ ਆਪਰੇਸ਼ਨ ਚਲਾਏ ਜਾਂਦੇ ਆ ਕਿ ਜੇਕਰ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਨਸ਼ਾ ਤਸਕਰ ਦੇ ਘਰੋਂ ਜਾਂ ਕਿਸੇ ਵੀ ਹਾਲਾਤ ਦੇ ਵਿੱਚ ਨਸ਼ਾ ਮਿਲਦਾ ਹੈ ਤਾਂ ਉਸ ਨੂੰ ਕਾਬੂ ਕਰਕੇ ਤੇ ਫਿਰ ਜੇਲ੍ਹ ਦੀਆਂ ਸਲਾਖਾਂ ਦੇ ਵਿੱਚ ਸੁੱਟਣਾ ਜ਼ਰੂਰੀ ਹੋ ਜਾਂਦਾ ਹੈ। ਤੇ ਹੁਣ ਤੱਕ ਉਹਨਾਂ ਨੇ ਕਿਹਾ ਕਿ ਬਹੁਤ ਸਾਰੇ ਪਰਚੇ ਕੱਟੇ ਜਾ ਚੁੱਕੇ ਨੇ ਤੇ ਜਦੋਂ ਹੀ ਪਿੰਡਾਂ ਦੇ ਵਿੱਚ ਜਾਂ ਹੁਣ ਜਿੱਥੇ ਜਿੱਥੇ ਵੀ ਅਸੀਂ ਜਿਹੜਾ ਆ ਉਹ ਸਰਚ ਆਪਰੇਸ਼ਨ ਚਲਾਇਆ, ਲੋਕ ਬਹੁਤ ਜ਼ਿਆਦਾ ਖੁਸ਼ ਤੇ ਸਾਡਾ ਸਾਥ ਵੀ ਦਿੰਦੇ ਨੇ ਕਿ ਇਹ ਕੰਮ ਜਿਹੜਾ ਆ ਵਧੀਆ ਕੀਤਾ ਜਾ ਰਿਹਾ ਆ। ਤੁਸੀਂ ਇਸ ਦੇ ਉੱਤੇ ਕੀ ਕਹੋਗੇ? ਆਪਣਾ ਕਮੈਂਟ ਕਰਕੇ ਆਪਣੀ ਰਾਏ ਕਮੈਂਟ ਦੇ ਵਿੱਚ ਜ਼ਰੂਰ ਦਿਓ। ਬਣੇ ਰਹੋ ਇਸੇ ਤਰ੍ਹਾਂ DPC Punjabi ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਓ ਤਾਂ ਕਿ ਹਰ ਅਪਡੇਟ ਪਹੁੰਚ ਸਕੇ ਤੁਹਾਡੇ ਤੱਕ ਆਰਾਮ ਨਾਲ।
ਆ ਜਿਹੜਾ ਜਿੱਥੇ ਆਪਾਂ ਖੜੇ ਨੇ ਸ਼ੇਖੂਪੁਰ, ਇਹ ਪਹਿਲਾਂ ਡਰੱਗ ਹੌਟਸਪੌਟ ਮੰਨਿਆ ਜਾਂਦਾ ਸੀਗਾ, ਇਸ ਤਰ੍ਹਾਂ ਦੀ ਰੈਪੂਟੇਸ਼ਨ ਸੀਗੀ। ਪਰ ਜਦੋਂ ਦਾ ਸਰਕਾਰ ਦੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਸਟਾਰਟ ਹੋਈ, ਉਸ ਤੋਂ ਬਾਅਦ ਡਿਸਟ੍ਰਿਕਟ ਪੁਲਿਸ ਨੇ ਫੋਕਸ ਤਰੀਕੇ ਨਾਲ ਇੱਥੇ ਕਾਫੀ ਫੋਕਸ ਕਰਕੇ ਇੱਥੇ ਕਾਫੀ ਸੁਧਾਰ ਹੋਇਆ। ਇਹ 'ਚ ਅਸੀਂ ਕਾਫੀ ਪਰਚੇ ਦਰਜ ਕੀਤੇ, ਮੁਲਜ਼ਮ ਅ, ਗ੍ਰਿਫਤਾਰ ਹੋਏ। ਤਾਂ ਉਹ ਰੈਪੂਟੇਸ਼ਨ ਹੁਣ ਨਹੀਂ ਹੈ, ਬਟ ਫਿਰ ਵੀ ਅਸੀਂ ਇਸ ਏਰੀਆ ਤੇ ਪਾਰਟਿਕੂਲਰਲੀ ਫੋਕਸ ਕਰ ਰਹੇ ਨੇ। ਤਾਂ ਇਹਦੇ ਵਿੱਚ ਦੋ ਸਬ ਡਿਵੀਜ਼ਨ ਦੀ ਅਸੀਂ ਅੱਜ ਫੋਰਸ ਲਾਈ ਹੈ, ਤਾਂ ਉਸ ਤਰਜ਼ ਦੇ ਤਹਿਤ ਅਸੀਂ ਅ, ਕਾਸੋ ਕਰ ਰਹੇ ਨੇ। ਨਾ ਸਿਰਫ ਇੱਥੇ ਬਲਕਿ ਜਿਹੜਾ ਗਾਂਧੀ ਕੈਂਪ ਬਟਾਲੇ ਦੇ ਵਿੱਚ ਇੱਕ ਹੌਟਸਪੌਟ ਮੰਨਿਆ ਜਾਂਦਾ ਹੈ, ਉੱਥੇ ਵੀ ਅਸੀਂ ਕਰ ਰਹੇ। ਇਨਫੈਕਟ ਜਿਹੜੀ ਐਕਸਰਸਾਈਜ਼ ਕਾਸੋ ਦੀ ਹੈ, it is being carried across Punjab. ਤਾਂ ਉਸੇ ਤਹਿਤ ਕਰੀਬਨ ਡੇਢ ਸੌ ਦੀ ਜਿਹੜੀ ਫੋਰਸ ਹੈ ਇੱਥੇ ਸੱਦੀ ਗਈ ਹੈ, ਤਾਂ will be carrying the CASO. ਇਹਦੇ ਵਿੱਚ ਜਿਸ ਤਰ੍ਹਾਂ ਅਹ, ਇਹਦੀ ਇੱਕ ਰੈਪੂਟੇਸ਼ਨ ਸੀਗੀ ਕਿ ਇਹ ਡਰੱਗ ਹੌਟਸਪੌਟ ਹੈ, ਤਾਂ ਕਾਸੋ ਦਾ ਖਸੂਸੀ ਤੌਰ ਤੇ ਇਹ ਫਾਇਦਾ ਹੁੰਦਾ ਹੈ ਕਿ ਜਿਹੜੇ ਨਸ਼ਾ ਤਸਕਰੀ ਦਾ ਕੰਮ ਕਰਦੇ ਹੈ, ਉਹਨਾਂ ਦੀ ਚੈਕਿੰਗ ਹੋ ਜਾਂਦੀ ਹੈ, ਇੱਕ ਡੈਟਰੈਂਸ ਉੱਥੇ ਕ੍ਰੀਏਟ ਹੁੰਦਾ ਹੈ। ਤਾਂ ਬਾਕੀ ਜਿਹੜੇ ਦੂਜੇ ਜਿਹੜੇ ਲੋਕ ਸਾਡੇ ਨਾਲ ਮਿਲਦੇ ਹੈ, ਇੱਕ ਪਬਲਿਕ ਕੌਨਫੀਡੈਂਸ ਮੇਜਰ ਹੈ, ਕੌਨਫੀਡੈਂਸ ਬਿਲਡਿੰਗ ਮੇਜਰ ਹੈ। ਤਾਂ ਜਦੋਂ ਦਾ ਇਹ ਮੁਹਿੰਮ ਸਟਾਰਟ ਹੋਈ ਹੈ ਅਹ, ਯੁੱਧ ਨਸ਼ਾ ਵਿਰੁੱਧ, ਉਹਦੇ ਵਿੱਚ ਛੇ ਸੌ ਚੁਰਾਨਵੇਂ ਪਰਚੇ ਬਟਾਲਾ ਪੁਲਿਸ ਨੇ ਦਰਜ ਕਰ ਲਏ ਹੈਗੇ ਨੇ। ਤਾਂ ਇਹਦੇ 'ਚ ਇੱਕ ਸੌ ਸੌਰੀ ਗਿਆਰਾਂ ਸੌ ਇੱਕੀ ਮੁਲਜ਼ਮ ਫੜੇ ਗਏ ਨੇ। ਚੌਂਹਠ ਇਹਦੇ ਵਿੱਚ ਅਸੀਂ ਕਰੀਬਨ ਇੱਕ ਸੌ ਬਿਆਸੀ ਲੋਕਾਂ ਨੂੰ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਦਾਖਲ ਕਰਾਇਆ ਹੈਗਾ। ਤਾਂ ਸੇਫ ਪੰਜਾਬ ਦੇ ਉੱਤੇ ਜਿਹੜੇ ਲੋਕਾਂ ਦੀ ਟਿਪਸ ਸਾਡੇ ਕੋਲ ਆਉਂਦੀਆਂ ਹੈ, ਇੱਕ ਸੌ ਸੱਤਰ ਜਿਹੜੇ ਮੁਕੱਦਮੇ ਹੈ, ਕੇਵਲ ਲੋਕਾਂ ਦੀ ਟਿਪਸ ਦੇ ਉੱਤੇ ਹੀ ਅਸੀਂ ਦਰਜ ਅ, ਕਰ। ਪ੍ਰਾਪਰਟੀਆਂ ਕਰੀਬਨ ਪੈਂਹਠ ਪ੍ਰਪੋਜ਼ਲ ਸਾਡੇ ਫ੍ਰੀਜ਼ ਹੋ ਚੁੱਕੇ ਨੇ। ਉਹਦੇ ਚ ਕੁੱਲ ਮਿਲਾ ਕੇ ਇੱਕ ਸੌ ਦਸ ਮੁਲਜ਼ਮ ਹੈ, ਉਹਨਾਂ ਦੀ ਪ੍ਰਾਪਰਟੀਆਂ ਅਸੀਂ ਫ੍ਰੀਜ਼ ਕਰ ਚੁੱਕੇ ਨੇ ਜਿਹੜੀ ਕੰਪੀਟੈਂਟ ਅਥਾਰਟੀ ਹੈਗੀ ਉਹਨਾਂ ਵੱਲੋਂ। ਤਾਂ ਉਹਦੀ ਜਿਹੜੀ ਵੈਲਿਊਏਸ਼ਨ ਹੈ ਕਰੀਬਨ ਪੈਂਤੀ ਕਰੋੜ ਅ, ਰੁਪਏ ਦੀ ਹੈਗੀ। ਐਂਡ ਇਹ ਪ੍ਰੋਸੈਸ ਹੁਣ ਸਾਡਾ ਹਜੇ ਵੀ ਚੱਲਦਾ ਪਿਆ। ਜਿਹੜੇ ਵੀ ਕਮਰਸ਼ੀਅਲ ਕੇਸਿਸ ਦੇ ਵਿੱਚ ਤਸਕਰ ਹੁੰਦੇ ਹੈ, ਤਾਂ ਉਹਨਾਂ ਤੇ ਅਸੀਂ ਫੋਕਸ ਕਰ ਰਹੇ ਨੇ। ਤਾਂ ਕਾਫੀ ਸਾਰੇ ਸਾਡੇ ਪ੍ਰਪੋਜ਼ਲਸ ਇਨ ਪਾਈਪਲਾਈਨ ਹੈ।